ਦੀ ਰੌਣਕਾਂ ਲੱਗੀਆਂ। ਬਾਹੂਵਿੰਡ ਸਾਹਿਬ ਦਾ ਦੀਵਾਨ ਹਾਲ ਸਾਹਿਬ ਆ ਤੇ ਜਿਸ ਹਿਸਾਬ ਦਾ ਪਤਾ ਐਤਵਾਰ ਤੇ ਐਤਵਾਰ ਚੁਪਹਿਰਾ ਸਾਹਿਬ ਚੱਲਦਾ ਤੇ ਅੱਜ ਵੀ ਚੁਪਹਿਰਾ ਸਾਹਿਬ ਚੱਲ ਰਿਹਾ ਤੇ ਨਗਰ ਕੀਰਤਨ ਵੀ ਆਉਣਾ ਵਾ। ਉਸ ਦੀ ਰੌਣਕ ਵਿੱਚ ਅੱਜ ਬਹੁਤ ਸੰਗਤ ਆਈ ਆ ਨਗਰ ਕੀਰਤਨ ਆਉਣ ਦੀ ਖੁਸ਼ੀ 'ਚ। ਤੇ ਆਹ ਆਪਣਾ ਲੱਗਾ ਹੋਇਆ ਲੰਗਰ ਚਾਹ ਪਕੌੜਿਆਂ ਦਾ। ਤੇ ਆਪਾਂ ਚੱਲੇ ਐਂਟਰੀ ਕਰਨ ਜਿੱਥੇ ਰਾਤੀ ਆਪਾਂ ਗੋਭੀ ਚੀਰਨ ਡਏ ਸੀ। ਤੇ ਲੰਗਰ ਦੀ ਹੋਈ ਐਂਟਰੀ। ਆਵੇ ਵੀਰ ਖਲੋਤੇ ਆ, ਬਦਾਮਾਂ 'ਚ ਦੁੱਧ ਤੇ ਪਕੌੜਿਆਂ ਦਾ ਲੰਗਰ ਹੈ। ਡਿੱਗੀਆਂ ਰੱਖ ਕੇ ਖਲੋਤੇ ਸਬੂਤ। ਤੇ ਸੰਤਾਂ ਦੀਆਂ ਫੋਟੋਆਂ ਲੱਗੀਆਂ ਵਾ। ਕਿ ਆਪਾਂ ਲੰਗਰ 'ਚ ਤੇ ਆ ਵੀਰ ਹੁਣਾਂ ਦੀ ਸੇਵਾ ਲੱਗੀ ਜੋੜੇ ਲਵਾਉਣ ਤੇ ਆਉਂਦਿਆਂ ਲੜ ਪਿਆ ਸੀ ਪਹਿਲਾਂ। ਤੇ ਲੰਗਰ 'ਚ ਮੈਂ ਨਾ ਪੂਰੀ ਰੌਣਕ ਲੱਗੀ ਆ। ਮਲਕੀਤ ਵੀਰ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਜੀ? ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਤੇ ਬਦਾਮਾਂ ਦੁੱਧ ਆ ਵੀਰ ਹੁਣੀ, ਤਜਿੰਦਰ ਹੁਣੀ ਵੀ ਲੱਗੇ ਆ, ਸੰਗਤਾਂ ਸਾਰੀਆਂ। ਹੋਰ ਵੀਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤਾਂ ਨੂੰ ਬੇਨਤੀ, 2:05 ਤੇ ਸੁਖਮਨੀ ਸਾਹਿਬ ਜੀ ਦਾ ਜਾਪ ਸ਼ੁਰੂ ਹੋਏਗਾ। ਬਾਹਰ ਸਭ ਨੇ ਆਪਣਾ ਜਾਪ ਲਿਖਾਉਣਾ ਹੈ ਭਾਈ।
ਸਾਰੇ ਵੀਰ ਭਰਾ ਸੇਵਾ ਕਰ ਰਹੇ ਆ। ਲੈ ਲਿਆ ਨਹੀਂ ਵਲੌਗ ਬਣਾ ਰਹੇ ਵੀਰ ਜੀ ਤੁਹਾਡੇ। ਹੋਰ ਕੀ ਹਾਲ ਜੀ? ਵਧੀਆ ਚਾਹੀਦੇ ਆ।
ਵਾਲੇ ਬੰਦੇ ਜਿਨ੍ਹਾਂ ਨੇ ਅਜੇ ਤੱਕ ਆਪਣਾ ਜਪ ਤਪ ਨਹੀਂ ਲਿਖਾਇਆ, ਆਪਣਾ ਜਪ ਤਪ ਸਾਰੇ ਲਿਖਾਓ ਭਾਈ।
ਹਾਂ ਮੁੱਖ ਸੇਵਾਦਾਰ
ਸਭ ਸੰਗਤਾਂ
ਵੀਰ ਮੇਰੇ ਬਹੁਤ ਬਹੁਤ ਵਧਾਈਆਂ ਹੋਣ।
ਵਧੀਆ ਜੀ, ਤੁਸੀਂ ਦੱਸੋ? ਤੂੰ ਕਿੱਥੋਂ ਦੀ ਪਾਲੀ ਗੁਰੂ ਕਾ ਬਾਗ?
ਆਹ ਮੁੱਖ ਸੇਵਾਦਾਰ।
ਠੀਕ ਆ, ਇਹ ਵੱਡੇ ਮੁੱਖ ਸੇਵਾਦਾਰ ਆ।
ਮੁੱਖ ਸੇਵਾਦਾਰ।
ਤੇ ਪੂਰੇ ਮੈਂ ਨਾ ਚੱਲ ਰਹੀ ਆ ਰੌਣਕਾਂ ਸ਼ੌਣਕਾਂ।
ਹਾਂਜੀ।
ਪੂਰੀ ਸੇਵਾ ਚੱਲ ਰਹੀ ਆ। ਇੱਧਰ ਖੋਆ ਵੱਜ ਰਿਹਾ।
ਤੁਸੀਂ ਵੀ ਆਓ ਤੇ ਪਕੌੜੇ
ਮੰਮਾ ਕੇ ਅਗਲੇ ਹੁਣ ਤੇ ਅਗਲੇ ਹੀ ਹੁਣ ਜਿੰਨਾ ਚਾਂਸ ਗਵਾ ਲਿਆ ਗਵਾ ਲਿਆ।
ਤੇ ਆ ਵੀ ਸੰਗਤਾਂ ਆਈਆਂ। ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਠੀਕ ਆ, ਚਾਹੀਦੇ ਆ। ਆ ਮੁੱਖ ਸੇਵਾਦਾਰ ਵੀਰ ਹੋਣੀ 6 ਵਜੇ ਦੇ ਉੱਠੇ ਆ ਤੇ ਸੇਵਾ ਕਰ ਰਹੇ ਨੇ।
7 ਵਜੇ ਫੇਰ ਸੌਂ ਗਏ ਆ।
ਚਲੋ ਵਧੀਆ ਗੱਲ ਹੈ, ਨਹੀਂ ਸੁੱਤੇ ਤੇ ਹੁਣ ਸੌਂ ਜਾਓ। ਹੁਣ ਸੇਵਾਦਾਰ ਆ ਗਏ ਆ। ਤੇ ਪ੍ਰਮੁੱਖ ਸੇਵਾਦਾਰ ਕਰਨ। ਹੋਰ ਕੀ ਹਾਲ ਵੀਰ ਜੀ? ਵਧੀਆ, ਕਿਆ ਠੀਕ ਆ। ਤੇ ਆਪਾਂ ਜੈਕਟ ਮਿਲ ਗਈ ਆਪਾਂ ਨੂੰ ਵੀ ਆਉਂਦੇ ਹੀ। ਹੁਣ ਸੇਵਾ ਕਰਦੇ ਆ ਤੇ ਮਿਲਦੇ, ਨਾਲ ਨਾਲ ਬਣੇ ਰਹੋ।
ਇਹਦਾ ਬਲੌਗ ਵੇਖਿਆ ਹੀ, ਠੀਕ ਹੈ ਨਾ ਇਹਨੂੰ। ਵਾਹਿਗੁਰੂ ਜੀ, ਬਦਾਮ ਵਾਲਾ ਦੁੱਧ ਛਕ ਕੇ ਵਾਹਿਗੁਰੂ ਜੀ, ਆਲੂ ਵਾਲੇ ਪਕੌੜੇ ਵਾਹਿਗੁਰੂ ਜੀ, ਵਾਹਿਗੁਰੂ ਗਰਮਾ ਗਰਮ ਵਾਹਿਗੁਰੂ ਜੀ। ਵੱਡੇ ਵੀ ਗੋਭੀ ਵਾਲੇ ਆਲੂ ਵਾਲੇ ਪਕੌੜੇ ਨਾਲ ਗਰਮੀ, ਗਰਮਾ ਗਰਮੀ ਵਾਹਿਗੁਰੂ ਜੀ, ਛਕ ਕੇ, ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ, ਲੰਗਰ ਛਕ ਕੇ ਵਾਹਿਗੁਰੂ ਜੀ।
ਪਨੀਰ ਵਾਲੇ ਵੀ। ਤਿੰਨ ਸਿਲੰਡਰ ਲੈਣ ਆਏ ਆ। ਆ ਵੀਰ ਆ। ਚੱਲ ਓਏ, ਇਸ ਤਰ੍ਹਾਂ ਨਾ ਚੁੱਕ, ਇੱਕ ਬੰਨੇ ਮੈਂ ਫੜ ਲੈਣਾ ਵਾ। ਵੀਰ ਚ ਜੋਸ਼ ਹੀ ਬੜਾ ਤੇ। ਵੀਰ ਤੂੰ ਆ ਕੱਲਾ ਲੈ ਜਾ, ਇੱਕ ਆਪਾਂ ਫੜ ਕੇ ਲੈ ਜਾਂਦੇ ਆ। ਚੱਲ ਇੱਕ ਤੂੰ ਕੱਲਾ ਲੈ ਜਾ ਫਿਰ। ਅਸੀਂ ਚਾਰ ਜਣੇ ਹਨਾ। ਸੱਟ ਤੇ ਨਹੀਂ ਲੱਗਦੀ, ਕੱਪੜੇ ਨਾ ਗੰਦੇ ਹੋ ਜਾਣ। ਵੀਰ ਚ ਮੈਂ ਨੇ ਪੂਰਾ ਜੋਸ਼ ਆ। ਖਿੱਚ ਕੇ, ਖਿੱਚ ਕੇ ਰੱਖੋ। ਖਿੱਚ ਕੇ, ਖਿੱਚ ਕੇ ਰੱਖੋ। ਤੇ ਤੂੰ ਵੀ ਭੱਜ ਕੇ ਜਾ ਨਾ, ਥੋੜੀ ਸਪੀਡ ਖਿੱਚ। ਹਾਂ। ਤੁਰ। ਇੱਧਰ ਰੱਖ, ਇੱਧਰ। ਹਾਂ? ਜੈਕਟ ਕਿਹੜੀ? ਕੀ ਲੈ? ਮੈਨੂੰ ਤੇ ਆਪ ਨਹੀਂ ਮਿਲੀ ਤੇ। ਚਲੋ ਨਾਲ ਗਰਾਹੀ ਵੀ ਪਾ ਰਹੀਆਂ।
ਸ਼ੀਸ਼ਾ ਭਰਿਆ। ਵਾਹਿਗੁਰੂ ਜੀ, ਅੱਗੇ ਪੰਗਤ 'ਚ ਬੈਠਦੇ ਚੱਲੋ ਵਾਹਿਗੁਰੂ ਜੀ। ਚਲੋ, ਚਲੋ, ਦੁੱਧ ਪਾਈ, ਇੱਕ ਦੁੱਧ, ਦੁੱਧ ਪਾਈ।
ਵੀਡੀਓ ਬਣਾ।
ਵਲੌਗ 'ਚ।
ਸੰਗਤ ਬਹੁਤ ਆ, ਬਹੁਤ ਸੰਗਤ ਆਈ ਆ, ਲਾਈਨਾਂ ਲੱਗੀਆਂ ਮੱਥਾ ਟੇਕਣ ਲਈ। ਰਾਤ ਨੂੰ ਅਜੇ ਹੋਰ ਸੰਗਤ ਆ ਜਾਣੀ ਨਗਰ ਕੀਰਤਨ ਨਾਲ। ਆ ਸਾਰੇ ਵੀਰ ਸੇਵਾਦਾਰ ਹੁਣ ਪ੍ਰਸ਼ਾਦਾ ਪਾਣੀ ਛਕਣ ਆਏ।
ਆਵੇ ਹੁਣੇ ਹੀ ਆਵੇ ਕਿਚਨੀ ਖਾਦੀ ਕਿਚਨੀ।
ਟੌਫੀਆਂ ਟੂਫੀਆਂ ਮਿਲ ਗਈਆਂ ਤੇ ਟੌਫੀਆਂ ਟੂਫੀਆਂ ਮਿਲ ਗਈਆਂ ਸੀ। ਤੇ ਹੁਣ ਅਸੀਂ ਜਾ ਰਹੇ ਹਾਂ ਫੇਰ ਲੰਗਰ ਨੂੰ ਕਿ ਪੰਘੂੜਿਆਂ ਝੂਟੇ ਲੈਣੇ ਆ?
ਨਹੀਂ ਨਹੀਂ, ਆਪਾਂ ਲੰਗਰ 'ਚ ਜਾ ਰਹੇ ਹਾਂ, ਲੰਗਰ 'ਚ ਸੇਵਾ ਕੇ ਸਮਾਪਤੀ ਕਰਕੇ ਫੇਰ ਆਪਾਂ ਪੰਘੂੜੇ ਵੱਲ ਜਾਵਾਂਗੇ।
ਲੰਗਰ ਚੱਲੀਏ ਤੇ ਫਿਰ ਉਸ ਤੋਂ ਬਾਅਦ ਪਕੌੜੇ ਪਕੌੜੇ ਸਮਾਪਤੀ 12 ਵਜੇ ਹੋਣੀ ਆ ਆਪਣੇ ਲੰਗਰ ਤੇ, ਪਹਿਲਾਂ ਝੂਟੇ ਝਾੜੇ ਲੈ ਆਈਏ।
ਚਲੋ ਫਿਰ ਜੋ ਕਿੱਦਾਂ
ਤੇ ਉਹ ਸੰਗਤਾਂ ਦੀਆਂ ਉਹ ਖਲੋਤੀਆਂ ਵੀਰ ਨਹੀਂ। ਅੱਛਾ, ਮਾਗੇ ਤੇ ਤਿੰਨ ਜਾਣੇ ਖਲੋਤੇ ਆ।
ਇੱਕ ਦਿਖਿਆ ਨਹੀਂ ਆ, ਉਹ ਚਾਨਣ ਨਾ ਮਾਰਦੇ ਚਾਨਣ।
ਨਹੀਂ ਨਹੀਂ, ਦੇਖ ਗਿਆ।
ਦੀ ਉਹ ਵਾਲੀ ਆਪਣਾ ਆ
ਆ ਲੋ ਟੌਫੀਆਂ ਤੇ ਖਾਓ।
ਆਪਣਾ ਕਿਉਂ?
ਮੇਰੀ ਮੁੰਡੇ ਨੇ ਲਵਾ ਕੇ ਪਾਲੀ ਯਾਰ ਕਿਸੇ ਨੇ। ਆਪਾਂ ਨੂੰ ਪਤਾ, ਆਪਾਂ ਨੂੰ ਲੋੜ ਨਹੀਂ ਪੈਂਦੀ ਇਹਦੀ ਇੱਥੇ।
ਚੱਲ ਕੋਈ ਨਹੀਂ,
ਉਹ ਦੀਪਕ, ਮੈਂ ਸਾਰਾ ਦਿਨ ਗੱਲ ਕਰਨੀ।
ਲੈ ਚੱਲ ਗਏ। ਚਲੋ, ਮਾਝੇ ਵਾਲੇ ਭਾਊ ਹੁੰਦੇ ਆ। ਆਹ ਤੇ ਕਹਿੰਦੇ ਟੌਫੀਆਂ ਟੂਫੀਆਂ ਚੋਕਲੇਟਾਂ ਵਾਵਾ ਕੋਈ ਵਰਤਾ ਰਹੇ ਆ, ਤੇ ਜਾ ਕੇ ਆਪਾਂ ਵੀ ਬਾਬਿਆਂ ਦਾ ਤਰਲਾ ਸਾਹਿਬ ਕੱਢਦੇ ਆ। ਤਰਲਾ ਸਾਹਿਬ ਕੱਢਣਾ ਪੈਂਦਾ ਕਿਤੇ ਕਿਤੇ,
ਤਰਲਾ ਵੀ ਮਾਰ
ਤਰਲਾ ਮਾਰਨਾ। ਆ ਮਿਲ ਗਏ, ਇਹਨਾਂ ਪਤਾ ਨਹੀਂ ਹੈ ਕੀ ਚੀਜ਼ ਆ, ਕਲਾਸਿਕ ਸਟਾਈਲ ਕੀ
ਰੋਸਟਡ ਪੀਨਟ ਮਿਲੇ ਆ, ਰੋਸਟਡ ਪੀਨਟ
ਵਧੀਆ ਕੰਪਨੀ ਦੇ ਆਏ ਵਾਹਿਗੁਰੂ, ਵਧੀਆ।
ਕਹਿੰਦੇ ਨੂੰ ਆ ਕੀ ਆ ਕੀ ਕਲਾਸਿਕ ਹੈ ਸਾਲਟਡ, ਕਲਾਸਿਕ ਸਾਲਟਡ।
ਬ੍ਰਾਂਡਡ ਕੰਪਨੀ ਮੇਰੀ ਕੰਪਨੀ ਉਹ।
ਆ ਮੂੰਹ ਵੇਖ ਲਓ ਕੰਪਨੀ ਵਾਲੇ ਦਾ, ਜਵਾਕਾ ਜਵਾਕਾ। ਆ ਟੈਂਕੀ ਆ ਪਾਉ ਐਂਡ ਸਾਹਿਬ, ਨਾ ਹੀ ਕਰੀ। ਕਿਹੋ ਜਿਹੇ ਵਿਖਾਏਗਾ?
ਬਹੁਤ ਸਵਾਦ ਨੇ ਵੀਰ ਜੀ, ਆ ਖੋਲੋ ਨਾ।
ਖੋਲ ਲੈਨੇ ਭਾਈ। ਆ ਉਧਰ ਪੰਘੂੜੇ ਲੱਗੇ ਆ, ਬਾਹਰ ਵੀ ਲੱਗੇ ਆ। ਅਸੀਂ ਹੁਣ ਜਾ ਰਹੇ ਆ ਬਾਹਰ ਸਾਹਿਬ। ਸੰਗਤ ਦੇ ਨਾਲ, ਸੇਵਾਦਾਰਾਂ ਦੇ ਨਾਲ ਅਸੀਂ ਪੰਘੂੜੇ ਪਹੁੰਚ ਚੁੱਕੇ ਆ।
ਕਿੱਥੇ ਯਾਰ ਘਰੇ ਜਾ ਕੇ ਜੈਕਟਾਂ ਦਾ ਮੁੱਲ ਮੋੜਨ ਦੀ ਕੋਸ਼ਿਸ਼ ਕਰ ਰਹੇ ਆ, ਕੋਈ ਫ੍ਰੀ ਤੇ ਸਾਨੂੰ ਝੂਟੇ ਦੇ ਦੇ ਸੇਵਾਦਾਰਾਂ ਦੇ।
ਹਾਂ,
ਇਹ ਜੈਕਟ ਦਾ ਮੁੱਲ ਪਾਉਣਾ ਹੈ। ਦੇਖੋ ਮੇਨੇ ਮਾਰ ਕੇ ਕਿਹੜਾ ਤਰਲਾ।
ਮਨਾ ਝੂਟੇ ਸਾਹਿਬ ਲੱਗੇ ਪੂਰੇ। ਕੀ ਕਹਿਣਾ ਚਾਹੋਗੇ ਵੀਰ ਜੀ ਤੁਸੀਂ?
ਬਹੁਤ
ਮੇਲਾ ਬਹੁਤ ਚਿਰਾਂ ਬਾਅਦ ਆਇਆ, ਬਹੁਤ ਖੁਸ਼ੀ ਆ ਸਾਨੂੰ, ਸਾਲ ਬਾਅਦ ਮੇਲਾ ਆਉਂਦਾ। ਹੋਰ ਫਿਰ ਸਾਹਿਬ ਆ ਰਹੀ ਅੰਮ੍ਰਿਤਸਰੋਂ, ਅੰਮ੍ਰਿਤਸਰੋਂ ਨਗਰ ਕੀਰਤਨ ਆ ਰਿਹਾ ਤੇ ਆ ਕੋਲਗੇਟ ਦੀ ਮਸ਼ਹੂਰੀ ਦੇ ਰਹੇ ਆ। ਕਰੀ ਫਿਰ ਕੀ ਐਸ਼। ਵਾਹਿਗੁਰੂ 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 ਵਾਹਿਗੁਰੂ। ਤੇ ਇੱਕ ਨਗਰ ਕੀਰਤਨ ਸਾਹਿਬ ਆ ਗਿਆ ਵਾ, ਇਹ ਤਰਨਤਾਰਨ ਸਾਹਿਬ ਤੋਂ ਆਇਆ ਸ਼ਾਇਦ, ਤੇ ਇੱਕ ਹੋਰ ਆਉਣ ਵਾਲਾ। ਦੇਖੋ ਵਾਹਿਗੁਰੂ ਵਾਹਿਗੁਰੂ। ਕਰਦੇ ਆਪਾਂ ਵੀਰ ਜੀ ਵਲੌਗ ਦੀ ਸਮਾਪਤੀ ਤੇ ਹੁਣ ਚੱਲੇ ਆਪਾਂ ਘਰੇ। ਨਗਰ ਕੀਰਤਨ ਸਾਹਿਬ ਵੀ ਸਾਰੇ ਸੰਗਤ ਘਰੇ ਚਲ ਗਈ ਆ ਤੇ ਹੁਣ ਅਸੀਂ ਵੀ ਚੱਲੇ ਸਾਰੇ ਵੀਰ ਭਰਾ ਘਰ ਨੂੰ। ਤੇ ਇਸ ਤਰ੍ਹਾਂ ਹੀ ਨਾਲ ਨਾਲ ਬਣੇ ਰਹੋ, ਆਪਾਂ ਨਵਿਆਂ ਤੋਂ ਨਵੇਂ ਵਲੌਗਾਂ ਦੇ ਵਿੱਚ ਟੱਕਰਿਆ ਕਰਾਂਗੇ। ਚੈਨਲ ਨੂੰ like, comment, subscribe, share ਕਰ ਲਓ, ਸਾਰਾ ਕੁਝ ਕਰ ਦਿਓ।
subscribe, ਸ਼ੱਕਰਪਾਰਾ ਸ਼ੱਕਰਪਾਰਾ।
ਬਹੁਤ ਬਹੁਤ ਧੰਨਵਾਦ।